ਤੂੰ ਵੀ ਚੱਲ ਜਾ ਮਗਰੇ ਮਗਰੇ ਚੱਲ ਜਾ ਤੂੰ ਵੀ। ਆ ਕੀ ਪਿੰਨਾ ਜਿਹਾ ਕਿੱਥੋਂ ਲੈ ਕੇ ਆਏ ਆਹ ਟੱਲੀਆਂ ਵਾਲਾ? ਕਿਹੜਾ ਟੂਣਾ ਕਰਨ ਲੱਗੇ ਪੈਲੀ ਤੇ?
ਉਹ ਭਾਈ ਨੂੰ ਪਤਾ, ਉਹ ਭਾਊ ਨੂੰ,
ਯਾਰ ਤੁਹਾਡੀਆਂ ਆਦਤਾਂ ਜਾਂਦੀਆਂ ਨਹੀਂ ਟੂਣਿਆਂ ਵਾਲੀਆਂ।
ਨੀਲੀ ਕੁੜਤੀ ਵਾਲੇ ਭਾਊ ਨੂੰ ਪਤਾ। ਉਧਰੋਂ 5
ਕੀ ਕਰਨ ਲੱਗੇ? ਕੀ ਪੈਲੀ ਤੇ ਕਬਜ਼ਾ ਕਰਨ ਲੱਗੇ ਆ ਯਾਰ ਤੁਸੀਂ?
ਰੁੱਖ ਸਾਹ ਦਾ ਧੱਕਾ ਚੱਲੂਗਾ ਅੱਜ ਤਾਂ।
ਧੱਕਾ ਚੱਲੂਗਾ ਜਿੱਦਣ ਅਗਲਿਆਂ ਘੇਰ ਲਿਆ ਨਾ।
315 ਸਾਡੇ ਕੋਲ। 3 3।
ਆ ਬੰਦੇ ਅੱਜ ਧੱਕੇਸ਼ਾਹੀ ਕਰ ਰਹੇ ਆ, ਪੈਲੀ ਤੇ ਕਬਜ਼ਾ ਕਰਨ ਲੱਗੇ ਆ। ਦੇਖੋ ਜੀ, ਆ ਬੰਦਾ ਮੇਨ।
ਭਾਈ ਬੰਨਾ ਹੀ ਟੇਢਾ ਜਿਹਾ ਕੀਤਾ ਪਿਆ ਇਹਨਾਂ ਨੇ। ਸਾਰ ਲੈਂਦੇ ਭਾਈ ਆਪਾਂ ਫਿਰ ਸਾਰ ਲੈਂਦੇ।
ਥੋੜਾ ਇੱਧਰ ਵੱਟ ਵੱਢ ਤੇ ਥੋੜੀ ਜਿਹੀ ਉਧਰੋਂ ਵੱਢ ਲਿਓ, ਕੰਮ ਨਿਬੇੜੋ। ਹਾਂ ਬਈ, ਆ ਕਾਹਦੀਆਂ ਨਿਸ਼ਾਨੀਆਂ ਲਾਉਣ ਨੇ ਦੱਸੋ?
ਇੱਥੇ ਜਿੰਨੀ ਜਿੰਨੀ ਨਿਸ਼ਾਨੀ ਲੱਗੀ ਇਹਦੇ ਥੱਲੇ ਨਾ ਸੋਨਾ ਪਿਆ ਵਾ।
ਅੱਛਾ ਸੋਹਣਾ, ਇਹ ਕਿ ਦਾਦੇ ਪੜਦਾਦੇ ਛੱਡ ਕੇ ਗਏ ਤੁਹਾਡੇ?
ਉਹ ਮੈਨੂੰ ਰਾਤੀ ਸੁਪਨਾ ਆਇਆ ਸੀਗਾ, ਉਹ ਕਹਿੰਦੇ ਸਵੇਰੇ ਜਾਈ, ਉਹ ਇਹ ਹੈਗੀਆਂ 7-8 ਕਿੱਲੇ ਦੱਸੇ ਉਹਨਾਂ ਨੇ ਮੈਨੂੰ। ਤੁਸੀਂ ਸਾਰਿਆਂ 'ਚ ਜਾਣਾ, ਇਦਾਂ ਨਿਸ਼ਾਨੀਆਂ ਲਾਉਣੀਆਂ।
ਅੱਛਾ
ਰੱਸੀ ਮੈਨੂੰ ਲੱਭੀ ਨਾ ਘਰੋਂ, ਕਹਿੰਦੇ ਇਦਾਂ ਆਹ ਰੱਸੀ ਆ, ਇਦਾਂ ਪਈ ਆ ਤੇ ਇਦਾਂ ਜਾ ਕੇ ਦੇਖੀ ਤੂੰ।
ਅੱਛਾ, ਕੀ ਕੀ ਸੋਨੇ ਦੇ ਬਿਸਕਟ ਬੁਸਕਟ ਨਾ ਪਏ ਆ?
ਨਹੀਂ ਨਹੀਂ, ਉਹ ਗਾਗਰਾਂ ਹੀ ਲੱਭੀਆਂ ਨੇ।
ਹਾਂ, ਇੰਨੀਆਂ ਹੀ ਸੰਘਣੀਆਂ ਨੱਪ ਗਏ ਉਹ। ਮੈਂ ਕੇ ਵੇਲਾ 5-5 ਫੁੱਟ ਤੇ ਨੱਪੀਆਂ ਹੀ ਉਹ।
ਹਾਂ ਵੇਖ ਲਾ ਰੱਸੀ, ਵੇਖ ਲਾ ਪੂਰੀ 5-5 ਫੁੱਟ ਤੇ ਆ।
ਸਹੀ ਹੈ, ਚੱਲ ਜਾ।
ਜਾਵਾਂ
ਚਲੋ ਜੀ, ਮਾਰੋ ਸੈਲਫ। ਯਾ
ਇੰਨਾ ਕਾ
ਛੇੜਖਾਨੀ ਨਹੀਂ ਕਰਨੀ ਚੀਜ਼ ਨਾਲ।
ਉਹ ਲਾਈਟਾਂ ਲਵਾਈਏ,
ਲਾਈਟਾਂ ਲਵਾਈਏ ਇਹਨੂੰ, ਗਾੜੀ ਜਲੰਧਰ ਨੂੰ ਖੜਨਾ ਤੂੰ।
ਹਨੇਰੇ ਵੀ ਚਲਾਈਦਾ ਵਾ
ਨੇਰੇ ਵੇ ਚਲਾਈਦਾ। ਡੈਕ ਲਵਾਓ, ਜਿਹੜੀ ਮੇਨ ਚੀਜ਼ ਆ ਇੱਥੇ।
ਭਾਈ। ਭਾਈ ਤੇ ਲਾਈਟਾਂ ਵੀ ਲਵਾਈਏ ਥੱਲੇ ਨੂੰ ਕਰਕੇ
ਲਾਈਟਾਂ ਤੇ ਭਾਜੀ ਦੋ ਸਪੀਕਰ ਲਵਾ ਦਿਓ ਓਵਲ।
ਬਸ।
ਹਾਂਜੀ, ਇਹ ਚਲਾਈ ਜਾਵਾਂਗੇ। ਇੱਕ ਆ ਸੂਰਜ ਤੇ ਪੱਲੀ ਪਾ ਦੇ ਮਾੜੀ ਜੀ।
ਪਿੱਛੇ ਨਾ ਜੋੜ ਲਈਏ,
ਸਹੀ ਗੱਲ ਭਾਜੀ, ਉਹਦੀ ਫੱਟੀ ਨਾ ਪੈਣ ਵਾਲਾ ਜੁਗਾੜ ਬਣਾ ਦਈਏ ਇਹਦਾ।
ਇਹਦਾ ਬਣਾ ਦਈਏ ਭਾਈ ਫਿਰ ਮੈਂ ਕਹਿੰਦਾ ਹੈ ਕਿ ਨਹੀਂ।
ਯਾ ਬਾਲਾ ਯਾਰ, ਇਹ ਇੱਕ ਆ
ਉਹ ਜਿਹੜਾ ਭਾਈ ਦੂਜਾ ਉਹਨਾਂ ਕੋ ਆ, ਸੀਕੇਆਰ ਵਾਲਿਆਂ ਕੋ, ਉਹ ਭਾਰਾ ਜਰਾ ਵਾ।
ਉਹ ਟਰੈਕਟਰ ਵਾਲਾ ਆ ਵੱਡਾ, ਉਹਨੇ ਟੋਆ ਵੀ ਐਡਾ ਕੱਢਣਾ, ਭਾਵੇਂ ਇੱਕੋ ਟੋਏ 'ਚ ਚਾਰ ਰੁੱਖ ਲਾ ਦੇ।
ਆਪਾਂ ਤੇ ਫੁੱਟ ਫੁੱਟ ਕੱਢਣੇ ਆ।
ਕੋਈ ਨਹੀਂ, ਆ ਗਿਆ ਤੇ ਚਲਾ ਲਾਂਗੇ, ਨਹੀਂ ਤੇ ਇਹਨਾਂ ਸਾਰ ਲਾਂਗੇ।
ਨਹੀਂ ਉਹ ਯਾਰ ਤੂੰ ਆਪਣੇ ਕੋਲ ਰੱਖਿਆ।
ਚਲਾ ਬਈ, ਏਦਾਂ ਹੀ ਸਿੱਖੇਗਾ, ਤੈਨੂੰ ਲਾਇਸੈਂਸ ਦਿੰਨੇ ਫੇ। ਤੋੜਨਾ ਨੀਗਾ।
ਵਾਧੂ ਪੈਸੇ।
ਵਾਧੂ ਪੈਸੇ। ਕਿੱਦਾਂ ਦੀ ਫੀਲਿੰਗ ਆ ਰਹੀ ਹੈ? ਭਾਊ ਜੰਗਲ ਲਾਉਣ ਲੱਗਾ ਈ, ਉਹ ਘਬਰਾਉਣਾ ਨੀਗਾ। ਆਕਸੀਜਨ ਹੀ ਆਕਸੀਜਨ ਕਰ ਦਿਆਂਗੇ। ਦੱਬਦਾ ਕਿਤੇ ਅੱਠ ਸਿਲੰਡਰ ਹੀ।
ਭਾਊ ਨੇ ਮਰ ਜਾਣਾ ਜੇ ਹੱਥ ਵਾਲੇ ਨਾਲ ਕੱਢਣੇ ਹੁੰਦੇ ਤੇ। ਭਾਊ ਉਹਨਾਂ ਨੇ ਫਿਰ ਉਹ ਉੱਥੇ ਜਾ ਕੇ ਟਾਹਲੀ ਦੀ ਛਾਵੇਂ ਵਿਆਹ ਕਰਨਾ ਏ।
ਕਮਲਿਆ, ਹੱਥ ਵਾਲੇ ਨੇ ਕੱਢਣ ਲੱਗ ਪਏ, ਫੇਰ ਲੈ ਲਿਆ ਸੀ ਕੰਬਾਈਨਾਂ। ਐ ਤੂੰ ਪਹਿਲੇ ਵੀ ਵਿਕਾ ਦੇਗਾ ਸਾਡੇ। ਚੱਲ ਹੁਣ ਬੰਦ ਕਰ ਦੇ, ਸਾਹ ਦਵਾ ਦੇ।
ਨਹੀਂ ਨਹੀਂ, 15 ਪ੍ਰੋ ਮੈਕਸ।
ਨਹੀਂ, ਇਹਨੂੰ ਸਾਹ ਦਵਾ, ਇਹਨੇ ਨਹੀਂ ਥੱਕਣਾ। ਲੈ ਵੇ, ਨਿਬੜ ਗਿਆ। ਇਹਨੂੰ ਚੱਕ ਕੇ ਕਿਤੇ ਦੂਰ ਹੀ ਰੱਖਿਆ ਹੁਣ। ਇਹ ਅੱਖਾਂ ਸਾਹਮਣੇ ਦੂਰ ਲੈ ਜਾ ਹੁਣ। ਕਿੰਨੇ ਟੋਏ ਕੱਢੇ ਆ?
410, 710।
710 ਟੋਏ। ਲੈ, ਇੱਥੇ ਲਾਵਾਂਗੇ ਜੀ ਜੰਗਲ, ਦੇਸੀ ਰੁੱਖ ਪੁਰਾਣੇ। ਇਹ ਮਸ਼ੀਨ ਦੂਰ ਹੀ ਕਿਤੇ ਲੈ ਜਾਓ, ਇਹ ਨਾ ਅੱਖਾਂ ਅਗਾੜੀ ਰੱਖਿਓ।
ਬਸ ਕਰ ਓਏ।
ਨਹੀਂ ਨਹੀਂ, ਵਰਕੀ ਪਾਓ ਯਾਰ ਮੂੰਹ ਚ ਉਹਦੇ।
ਬਸ ਕਰ, ਬਸ ਜਾ ਬੇਟਾ।
ਲੈ, ਥੱਪੜ ਦਿਖਾਉਣਾ ਉਹਨੂੰ, ਉਹਦੇ ਕੋਲ ਚਾਰ ਪੈਰ ਆ।
ਬੁੱਢਾ ਬੁੱਢਾ ਹੋ ਗਿਆ।
ਕੰਨ ਵੇਖ ਕਿੱਦਾਂ ਖੜੇ।
ਚੱਲ ਮਾਰ ਸੈਲਫ। ਨਹੀਂ, ਪਹਿਲੀ ਸੈਲਫ ਤੇ ਨਹੀਂ ਹੋਇਆ, ਦੂਜੀ ਤੇ ਵੀ ਨਹੀਂ, ਤੀਜੀ ਤੇ ਵੀ ਨਹੀਂ, ਚਾਰ। ਲੈ, ਰੇਸਾਂ ਦਿੰਨਾ ਆ।
ਓ ਸਾਹ ਨਹੀਂ ਲੈਣਾ, ਸਾਹ ਨਹੀਂ ਲੈਣਾ। ਕਿੰਨੀ ਕੁ ਦੂਰ ਲਾਵਾਂ ਜੀ? ਕਾਹਦੀ ਮਿਹਨਤ ਲਾਉਣੀ ਤੂੰ? ਖਾਣ ਕੇ ਭੁਜੀਆ ਤੇ ਮਿਹਨਤ ਲਾਉਣੀ ਆ।
ਅੱਗੇ ਖਿੱਚਦੇ ਤਾਂ ਹੁੰਦੇ ਰੱਸਾ, ਫਿਰ ਭਾਈ ਸਾਹਿਬ ਛੱਡ ਹੀ ਗਏ ਵਿੱਚੋਂ। ਇੱਧਰ ਭਾਈ ਸਾਹਿਬ ਜੀ ਇੱਧਰ ਦੁਕਾਨ ਰੱਸਾ।
ਇਹ ਤਾਂ ਲਾਉਣੀ ਬਹਿ ਕੇ
ਨਹੀਂ, ਹਾਂ ਮਿਹਨਤ ਲਾਉਣੀ ਆ। ਆ ਸੁਣ ਕੀ ਖਾਣ ਡਿਆ ਵਾ।
ਉਹ ਬਾਬਿਆਂ ਦੀ ਇੰਨੀ ਚੜ੍ਹਾਈ ਹੋਈ, ਇੰਨੇ ਖੁਸ਼ ਆ ਨਾ, ਮੈਂ ਵੇਖਿਆ ਉਹਨੂੰ। ਇੱਕ ਤੇ
ਤੈਨੂੰ ਭੁਜੀਆ ਚੜ ਗਿਆ, ਗੱਲ ਕੋਈ ਨਹੀਂ।
ਤੇਰੇ ਖਾਰਾ
ਤੂੰ ਬੈਠਾ ਕਿੱਦਾਂ ਓਏ?
ਏਦਾਂ ਹੀ ਬੰਦੇ ਹੁੰਦੇ ਆ। ਉਦੋਂ ਸੱਚੀ ਲੱਤ
ਚੱਲੀ ਆਹੋ, ਉਹਦੇ ਬ੍ਰੇਕ ਨੱਪਣ ਦੀ ਥਾਂ ਰੇਸ ਦੇਤੀ ਤੁਸੀਂ।
ਚੱਲੀ
ਮੈਂ ਹੈਂਡ ਬ੍ਰੇਕ ਖਿੱਚਦੀ ਫੇ।
ਉੱਥੇ ਸਿੱਧੀ ਬੰਦ ਹੋ ਗਈ, ਸ਼ੁਕਰ ਕਰ। ਆਈ ਮੈਂ ਤਾਂ ਸਾਈਡ ਖਲੋਤੇ ਪਈ।
ਤੁਸੀਂ ਕੀ ਕਰਨਾ ਏ?
ਕਰ ਹੁਣ ਮੈਂ।
ਫੋਟੋ ਖਿੱਚਣ ਆਏ ਐਤਵਾਰ ਦੀ ਆ।
ਅੱਛਾ, ਉਦਣ ਦੀ ਗੱਲ ਆ ਜਿੱਦਣ ਮੈਨੂੰ ਮਿਲਿਆ
ਤੂੰ ਰਾਹ ਟੱਕਰ ਬਸ ਉਦੋਂ ਤੂੰ ਸਿਵਾਨ ਤੋਂ ਥੱਲੇ ਫਿਲਮੀ ਸੀਨ ਹੋਣ ਲੱਗਾ
ਉਧਰ ਟਰੈਕਟਰ ਲਿਆਉਣਾ ਪੈਣਾ ਸੀ ਤੈਨੂੰ।
ਲੈ, ਟਰੈਕਟਰ ਵਾਲੀ ਛੱਡਣੀ ਨਹੀਂ ਹੈ।
ਰੁੱਕ ਚ ਸੱਚੀ ਗੱਲ ਆ ਭਰਾ। ਗੱਡੀ।
ਘੱਟੋ ਘੱਟ 3 ਫੁੱਟ ਜਿੱਦਾਂ ਥੱਲੇ ਜਾਣੇ ਆ। ਹਾਂਜੀ। 6 ਲੱਖ ਹੁੰਦੇ ਆ। ਕਰਿਓ ਕਿਰਪਾ, ਕਰਿਓ ਪਤਾ ਪਤਾ ਕਰਕੇ ਆਉਣ।